ਗਿਆ ਹੋਇਆ ਕਿ ਨਹੀਂ ਹੋਇਆ ਬਸ ਇੰਨਾ ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ ਹੋਇਆ ਗਿਆ ਹੋਇਆ ਕਿ ਨਹੀਂ ਹੋਇਆ ਬਸ ਇੰਨਾ ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ ਹੋਇਆ ਜਿਹੜੀ ਗੱਲ ਹੋ ਗਈ ਉਥੇ ਕੱਲ੍ਹ ਤੱਕ ਜਾਏ ਤੂੰ ਕੋਣ ਪਾਸ ਜਾਇਆ ਆਪ ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਏ ਜਿਹੜੇ ਦੇ ਨਾਲ ਆਏ ਸੀਗੇ ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇਹ ਦੂਜੀ ਕੋਈ ਗੱਲ ਨਹੀਂ ਜਲੂਸ ਦਾ ਕੀੜਾ ਨਹੀਂ ਫਿਰ ਜਲੂਸ ਮੇਰਾ ਨਹੀਂ ਗੱਡਿਆ ਮੇਰਾ ਨਹੀਂ ਗੱਡਿਆ ਜਲੂਸ ਇੱਥੇ ਅੰਦਰ ਚੌਂਕੀਨ ਚਾਰਜ ਵਿਕਟਰ ਸਿੰਘ ਉਹਨਾਂ ਨੇ ਮੇਨਾਂ ਮੈਰਿਜ ਕਰਾਈ ਮੇਰੇ ਹਸਬੰਦ ਨੇ ਉਹ ਜਿਹੜੀ ਮੈਰਿਜ ਹੈ ਉਹ ਇਹਨਾਂ ਨੇ ਥਾਣੇ 'ਚ ਕਰਾਈ ਸੀ ਇਹ ਮੇਰੇ ਕੋਈ ਜਾਣਕਾਰ ਸੀਗੇ ਉਹਨਾਂ ਦੇ ਅੱਗੇ ਫਰੰਡ ਸੀਗੇ ਨਹੀਂ ਫਿਰ ਇਹ ਪਹਿਲੇ ਮੇਰੇ ਨਾਲ ਇਹਨਾਂ ਨੇ ਕਿਹਾ ਕਿ ਮੈਂ ਥੋੜਾ ਟਾਈਮ ਰੁਕ ਕੇ ਮੈਰਿਜ ਕਰਾਉਂਗਾ ਪਹਿਲੇ ਮੇਰੇ ਨਾਲ ਇਸ ਤਰ੍ਹਾਂ ਹੀ ਰੇ ਲੀਵਿੰ ਮੇਰਾ ਨਾਮ ਸਿਮਰਨ ਕੁਰਮਾ ਹੈ ਕਿੱਥੇ ਰਹਿੰਦੇ ਮੈਂ ਜਿਲੰਦਰ ਤੋਂ ਹਾਂਜੀ ਅੱਜ ਤੁਸੀਂ ਪ੍ਰਿੰਦਾ ਤੁਣ ਦੇ ਬਾਰੇ ਕਹੋ ਕੀ ਕਹਣਾ ਚਾਹੁੰਦੇ ਮੈਂ ਹਲਕੀ ਗਲਤ ਇਹ ਹੈ ਕਿ ਇੱਥੇ ਅੰਦਰ ਚੌਂਕੀ ਇੰਚਾਰਜ ਵਿਕਟਰ ਸਿੰਘ ਉਹਨਾਂ ਨੇ ਮੇਨਾ ਮੈਰਿਜ ਕਰਾਈ ਮੇਰੇ ਹਸਬੰਦ ਨੇ ਹਾਂਜੀ ਹਾਂਜੀ ਤੇ ਕਦੋਂ ਮੈਰਿਜ ਹੋਈ ਸੀ ਕਿੰਨਾ ਟਾਈਮ ਹੋ ਗਿਆ ਕਿ ਗਲਤ ਮੈਰਿਜ ਮੇਰੀ ਇਹਨਾਂ ਨਾਲ ਹੋਈ ਹੈ 24 ਤਰੀਕ ਚੌਥੇ ਮਹੀਨੇ 2023 ਉਹ ਜਿਹੜੀ ਮੈਰਿਜ ਹੈ ਉਹ ਇਹਨਾਂ ਨੇ ਥਾਣੇ ਚ ਕਰਾਈ ਸੀ ਜਿਹੜੀ ਮੈਰਿਜ 25 ਤਰੀਕ ਚੌਥਾ ਮਹੀਨਾ 2023 ਜਿਹੜੀ ਉਹ ਆਨੰਦ ਕਾਰਜ ਗੁਰਦੁਆਰਾ ਸਾਹਿਬ ਕਰਵਾਏ ਸੀ। ਹਾਂਜੀ। ਇਹ ਇਹ ਪਹਿਲਾਂ ਮੈਰਿਜ ਸੀ। ਹਾਂਜੀ ਇਹਨਾਂ ਨੇ ਕਿਹਾ ਸੀ ਮੇਰਾ ਡਿਵੋਰਸ ਹੋਇਆ ਪਹਿਲੇ। ਅੱਛਾ ਜੀ। ਇਹ ਕਿੱਥੇ ਰਹਿਣ ਹਲੇ? ਇਹ ਵਿਆਹ ਦੇ ਰਹਿਣ ਹਲੇ ਆ। ਤੁਹਾਨੂੰ ਦਿਖਾਉਣੀਏ। ਇਹ ਮੇਰੇ ਕੋਈ ਜਾਣਕਾਰ ਸੀਗੇ ਉਹਨਾਂ ਦੇ ਅੱਗੇ ਫਰੰਡ ਸੀਗੇ। ਦੇਖੀ ਸ਼ੁਰੂਆਤੀ ਗੱਲਬਾਤ ਕਿਵੇਂ ਹੋਈ? ਸ਼ੁਰੂਆਤੀ ਗੱਲ ਬਸ ਉਹਨਾਂ ਉਹਨਾਂ ਦਾ ਬਰਥਡੇ ਸੀਗਾ ਬਰਥਡੇ ਤੇ ਇਹ ਆਏ ਸੀਗੇ। ਅੱਛਾ ਜੀ। ਹਾਂਜੀ। ਤੁਹੇ ਰੋਸ ਤੋਂ ਬਾਅਦ ਇਹਨੇ ਤੁਹਾਨੂੰ ਵਿਆਹ ਦਾ ਪ੍ਰਪੋਜ਼ ਕੀਤਾ ਇਹਨਾਂ ਨੇ ਉਹ ਜਿਹੜਾ ਉਹ ਮੁੰਡਾ ਸੀਗਾ ਉਹਨੇ ਹੀ ਮੈਨੂੰ ਕਿਹਾ ਸੀ ਕਿ ਇਹਦਾ ਡਿਵੋਰਸ ਹੋਇਆ ਪਿਆ ਮੇਰੇ ਐਕਚੁਅਲੀ ਪੇਰੈਂਟਸ ਆ ਨਹੀਂ ਮੇਰੇ ਮਦਰ ਮੇ ਫਾਦਰ ਦੀ ਦਾਤੂ ਹੋ ਗਈ ਹੋਇਆ ਉਹਨਾਂ ਨੇ ਕਿਹਾ ਸੀ ਕਿ ਇਹਦਾ ਵੀ ਡਿਵੋਰਸ ਹੋਇਆ ਤੇਰਾ ਮੈਰਿਜ ਕਰਵਾ ਦਨੇ ਆ ਇਹਦੇ ਨਾਲ ਹਾਂਜੀ ਉਹ ਤੁਸੀਂ ਮੈਰਿਜ ਕਰਵਾ ਲੇ ਨਹੀਂ ਫਿਰ ਇਹ ਪਹਿਲੇ ਮੇਰੇ ਨਾਲ ਇਹਨਾਂ ਨੇ ਕਿਹਾ ਕਿ ਮੈਂ ਥੋੜਾ ਟਾਈਮ ਰੁਕ ਕੇ ਮੈਰਿਜ ਕਰਾਉਂਗਾ ਪਹਿਲੇ ਮੇਰੇ ਨਾਲ ਇਸ ਤਰ੍ਹਾਂ ਹੀ ਰੇ ਲਿਵਿੰਗ ਤੇ ਪਹਿਲਾਂ ਕਿੱਥੇ ਰਹੇ ਤੁਸੀਂ ਉਹਨਾਂ ਨਾਲ ਪਹਿਲੇ ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਰਹੀ ਹੈ ਮੈਂ ਨਾਲ ਹੀ ਰਹੀ ਹਾਂ ਤੇ ਮ ਤਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਡਿਵੋਰਸ ਨਹੀਂ ਹੋਇਆ ਜਾਂ ਇਹਨਾਂ ਦੇ ਬੱਚੇ ਵੀ ਹੈਗੇ ਨੇ ਹਾਂਜੀ ਮੈਨੂੰ ਬੱਚਿਆਂ ਦਾ ਪਹਿਲੇ ਤੋਂ ਹੀ ਪਤਾ ਸੀ ਕਿ ਬੱਚੇ ਹੈਗੇ ਨੇ ਬਟ ਇਹਨਾਂ ਦਾ ਡਿਵੋਰਸ ਹੋਇਆ ਹੋਇਆ ਪਰ ਡਿਵੋਰਸ ਹੋਇਆ ਨਹੀਂ ਇਹਨਾਂ ਦਾ ਹੁਣ ਉਹਨਾਂ ਦੀ ਵਾਈਫ ਨੇ ਕਦੀ ਤੁਹਾਨੂੰ ਮਿਲੇ ਹਣ ਬਈ ਨਹੀਂ ਮੇਰੇ ਘਰ 2-3 ਵਾਰੀ ਜਨਾਨੀਆਂ ਆਈਆਂ ਪਹਿਲੇ ਕੋਈ ਹੋਰ ਆਈ ਸੀ ਉਹ ਵੀ ਵਾਈਫ ਦਾਦੀ ਸੀ ਇੱਕ ਹੋਰ ਆਈ ਉਹ ਵੀ ਵਾਈਫ ਮੇਰੇ ਘਰ 3-4 ਵਾਰੀ ਤੋੜਪੱਨ ਹੋਈ ਜਿਹਦੇ ਤੇ ਮੈਂ ਇੱਕ ਅੱਧੀ ਕੰਪਲੇਂਟ ਵੀ ਕੀਤੀ ਹੋਈ ਆ ਮੈਨੂੰ ਐਚਚੁਅਲੀ ਚ ਰੀਅਲ ਚ ਪਤਾ ਨਹੀਂ ਦੀ ਵਾਈਫ ਹੈ ਕਿਹੜੀ ਐ ਤੇ ਤੁਹਾਡਾ ਕੋਈ ਬੱਚਾ ਵੀ ਹੈ ਨਹੀਂ ਮੇਰੇ ਬੱਚੇ ਇਹਨਾਂ ਨੇ ਹੋਣ ਇੰਨਾ ਸਮਾਧਰਨ ਰਿਲੇਸ਼ਨ ਕਰੇ ਮੇਰੇ ਨਾਲ ਤਕਰੀਬਨ ਇਹ ਰਹੀ ਹੈ 2-3 ਸਾਲ ਹੁਣ ਕੀ ਗੱਲਬਾਤ ਹੁਣ ਕੀ ਤੁਹਾਨੂੰ ਛੱਡਣ ਛੱਡ ਚੁੱਕੇ ਇਸ ਤਰ੍ਹਾਂ ਵੀ ਇਹਨਾਂ ਦਾ ਹੋਰ ਵੀ ਜਨਾਨੀਆਂ ਨਾਲ ਰਿਲੇਸ਼ਨ ਹੈਗੇ ਨੇ ਕਾਫੀ ਵਾਰੀ ਇਹਨਾਂ ਦੇ ਫੋਨਾਂ ਤੋਂ ਕਈ ਕੁਝ ਫੜਿਆ ਵੀ ਗਿਆ ਉਸ ਤੋਂ ਬਾਅਦ ਕਿ ਇਹ ਕਹਿੰਦੇ ਆਪਣੇ ਆਪ ਹੀ ਛੱਡ ਕੇ ਚੱਲ ਜਾਂਦੇ ਆ ਕਿ ਹਾਂ ਮੇਰੇ ਇੱਥੇ ਆ ਲੱਗੀ ਹੋਈ ਆ ਟ੍ਰੇਨਿੰਗ ਕੋਰਸ ਤੇ ਮੈਂ ਚੱਲਾਂ ਆ ਤੇ ਪਰੇ ਆਪਣੀ ਪਹਿਲੀ ਵਾਈਫ ਦੇ ਕੋਲ ਚੱਲ ਜਾਂਦੇ ਆ ਮੈਨੂੰ ਛੱਡ ਕੇ ਤੇ ਫਿਰ ਹੁਣ ਤੁਸੀਂ ਕੀ ਇਹਨੂੰ ਕੰਪਲੀਟ ਰੱਖੋਗੇ ਮੈਂ ਅਕਤੂਬਰ ਮਹੀਨੇ ਤੋਂ ਐਸਐਸਪੀ ਸਰ ਜਿਹੜੇ ਆ ਅਮ੍ਰਿਤਸਰ ਦੇ ਹਾਥੀ ਉਹਨਾਂ ਨੂੰ ਕੰਪਲੇਂਟ ਦਿੱਤੀ ਆ ਪਰ ਅੱਜ ਤੱਕ ਉਸ ਕੰਪਲੇਂਟ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਮੈਨੂੰ ਵਾਰ-ਵਾਰ ਬੁਲਾ ਕੇ ਜਿਹੜੇ 6 ਮਹੀਨੇ ਪੁਰਾਣੇ ਮੇਰੇ ਬਿਆਨ ਆ ਉਹੀ ਬਿਆਨ ਮੈਨੂੰ ਦਿਖਾ ਦਿੰਦੇ ਕਿ ਮੈਡਮ ਤੁਹਾਡੇ ਬਿਆਨ ਨੋਟ ਆ ਅੱਜ ਵੀ ਸਵੇਰੇ ਮੈਨੂੰ 9 ਵਜੇ ਦਾ ਮੈਂ ਕਹ ਰਿਹਾ 8:30 9 ਵਜੇ ਦੀ ਚੱਲੀ ਆ 11 ਵਜੇ ਪਹੁੰਚ ਕੇ 11 ਵਜੇ ਤੋਂ ਲੈ ਕੇ ਇਹਨਾਂ ਨੇ ਸਾਰੇ ਨੂੰ ਹਮਸਲਾ ਨਾ ਮਲਾਤਾ ਪਰ ਮੈਨੂੰ ਨਹੀਂ ਮਲਾਇਆ ਕਿ ਆਫਸਰ ਚਲੇ ਗਏ ਨੇ ਤੇ ਤੁਹਾਡੀ ਜਿਹੜੀ ਮੈਰਿਜ ਹੋਈ ਸੀ ਉਹ ਆਨੰਦਕਾਰਤ ਹੋਈ ਸੀ ਜਾਂ ਕੋਈ ਫੋਟੋ ਮੈਨੂੰ ਨਹੀਂ ਮੇਰਾ ਆਨੰਦਕਾਰਤ ਆਨੰਦਕਾਰਤ ਹੋਇਆ ਮੇਰੇ ਕੋ ਸਾਰੇ ਪ੍ਰੂਫ ਨੇ ਤੁਸੀਂ ਕੀ ਡਿਮਾਂਡ ਕਰਦੇ ਹੋ ਮੈਂ ਇਹੀ ਕਹਿਨੀ ਆ ਕਿ ਇੰਨਾ ਤੇ ਬੰਦ ਹੀ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਇਹਨਾਂ ਨੇ 3-4 ਵਾਰੀ ਅਬੋਰਸ਼ਨ ਕਰਵਾਇਆ ਮੇਰਾ ਉਸ ਤੋਂ ਬਾਅਦ ਇਹਨਾਂ ਨੇ ਧਿਲੰਦਰ ਆ ਕੇ ਵੀ ਮੰਨੇ ਆ ਕਿ ਮੇਰੀ ਵਾਈਫ ਆ ਮੈਂ ਨਾਲ ਹੀ ਰਹੂੰਗਾ ਕਿ ਮੈਂ ਦੁਬਾਰਾ ਨਹੀਂ ਕੋਈ ਵੀ ਇਦਾਂ ਹੀ ਗਲਤੀ ਕਰੂੰਗਾ ਜੇ ਮੈਂ ਕਰਦਾ ਆਂ ਤਾਂ ਮੇਰੇ ਤੇ ਪੁਲਿਸ ਕੰਪਲੇਂਟ ਵੀ ਦੇ ਸਕਦੀ ਹੈ ਕੁਝ ਵੀ ਕਰ ਮਤਲਬ ਮੇਰੇ ਤੇ ਦਰਖਾਸਤ ਦੇ ਸਕਦੀ ਹੈ ਪਰ ਇਹਨਾਂ ਨੇ ਕੋਈ ਵੀ ਆਪਣੀ ਗੱਲ ਤੇ ਸਹੀ ਨਹੀਂ ਉਤਰੇ ਮੈਨੂੰ ਛੱਡ ਛੱਡ ਭੱਜੇ 2-3 ਵਾਰੀ ਇਹਨਾਂ ਨੇ ਮੈਨੂੰ ਮਰਨ ਲਈ ਮਜਬੂਰ ਵੀ ਕੀਤਾ ਅਪਰਸੋ ਵੀ ਆਏ ਤਿੰਨ-ਚਾਰ ਬੰਦੇ ਲੈ ਕੇ ਉਦੋਂ ਵੀ ਇਹਨਾਂ ਨੇ ਮੇਰੇ ਸਾਹਦੇ ਘਲਾਬ ਬਹੁਤ ਕੁਛ ਮੈਨੂੰ ਬੋਲਿਆ ਜਿੱਦ ਤੋਂ ਇਹਨਾਂ ਨੇ ਮੈਨੂੰ ਮੈਡੀਸਨ ਮੇਰੇ ਮੂੰਹ ਤੇ ਮਾਰੀ ਖਾ ਕੇ ਮੇਰਾ ਪਿੱਛਾ ਛੱਡ ਤੇ ਮੈਂ ਉਹ ਖਾ ਲਈ ਮੈਂ ਆਪਣੀ ਜੀਵਨ ਲੀਲਾ ਸਪਾਤ ਕਰਨਾ ਚਾਹੁੰਦੀ ਸੀ ਪਰ ਮੇਰੇ ਘਰ ਦੇ ਮਤਲਬ ਆਂਡ-ਗਵਾਂਡ ਜਿਹੜੇ ਹੈਗੇ ਉਹਨਾਂ ਨੇ ਮੈਨੂੰ ਹਸਪੀਟਲ ਦਾਖਲ ਕਰਾਇਆ ਸੀ ਵੱਲ ਚ ਉੱਥੇ ਫਿਰ ਮੇਰਾ ਟ੍ਰੀਟਮੈਂਟ ਰਿਹਾ ਮੈਂ ਅਬਰਜੈਂਸੀ ਵਿੱਚ ਰਹੀ ਹਾਂ ਅਗਲੇ ਵੀ ਦੱਸੋਟ ਹੈ ਬੋਲੀ ਕਿ ਉਹ ਮਤਲਬ ਇਹਨਾਂ ਨੇ ਆਪ ਕਰਵਾਇਆ ਤੇ ਜਿਹੜੀ ਅਬੋਰਸ਼ਨ ਜਿੱਦਾਂ 2-2 ਮਹੀਨੇ ਦੀ ਪ੍ਰੈਗਨੈਂਸੀ ਹੁੰਦੀ ਸੀਗੀ ਤਾਂ ਮੈਨੂੰ ਮਾਈਗਰੇਨ ਦੀ ਪ੍ਰੋਬਲਮ ਹੈ ਤੇ ਇਹਨਾਂ ਨੇ ਕਿਹਾ ਸੀ ਦੇਸੀ ਦਵਾਈ ਤੈਨੂੰ ਮੈਂ ਲੈ ਕੇ ਦੇਣਾ ਦੇਸੀ ਦਵਾਈ ਦੱਸ ਕੇ ਹੀ ਉਹ ਗੋਲੀਆਂ ਮੈਨੂੰ ਫਲਾਈਆਂ ਜਾਂਦੀਆਂ ਸੀ ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰ ਮੈਂ ਇਨਸਾਫ ਤੇ ਇਹੀ ਮੰਗ ਕਰਦੀ ਹਾਂ ਕਿ ਕਿਉਂਕਿ ਇਹਨੇ ਮੇਰੇ ਨਾਲ ਬਹੁਤ ਗਲਤ ਕੀਤਾ ਆ ਕਦੀ ਮੇਰੇ ਅਬੋਰਸ਼ਨ ਕਰਵਾਏ ਮੈਨੂੰ ਮਰਨ ਲਈ ਮਜਬੂਰ ਕੀਤਾ ਮੇਰੀਆਂ ਫੋਟੋਸ ਵਟਸਐਪ ਤੇ ਪਾ ਕੇ ਮੈਂ ਉਹ ਤੁਹਾਨੂੰ ਪ੍ਰੂਫ ਵੀ ਦਿਖਾ ਸਕਦੀ ਬਹੁਤ ਕੁਝ ਮੇਰੇ ਬਾਰੇ ਗਲਤ ਲਿਖਿਆ ਗਿਆ ਕਈ ਵਾਰ ਮੇਰੇ ਘਰ ਬੰਦੇ ਭੇਜੇ ਗਏ ਉਹਦੀਆਂ ਵੀ ਕੰਪਲੇਂਟਾਂ ਨੰਬਰ ਲੱਗੇ ਹੋਏ ਮੈਂ ਸਾਰਾ ਕੁਝ ਸਾਰੇ ਪ੍ਰੂਫ ਮੈਂ ਦਿਖਾਉਣ ਨੂੰ ਤਿਆਰ ਆ ਪਰ ਅੱਜ ਤੱਕ ਇਹਨਾਂ ਦੇ ਮੁਲਾਜ਼ਮਾਂ ਨੂੰ ਕਰਕੇ ਕੋਈ ਕਾਰਵਾਈ ਨਹੀਂ ਇਹਨਾਂ ਤੇ ਕੀਤੀ ਗਈ ਕੀ ਪੱਖ ਉਹ ਤੁਹਾਡੇ ਪੇਰੈਂਟ ਤੁਹਾਡੇ ਨਾਲ ਮੈਰਿਜ ਹੋਈ ਹੈ ਇੱਥੇ ਕਹਿੰਦੇ ਮੈਨੂੰ ਕਾਫੀ ਦਿਨ ਤੋਂ ਪਰੇਸ਼ਾਨ ਆ ਮੈਂ ਕੋਈ ਪਰੇਸ਼ਾਨੀ ਇਹਨੂੰ ਕਰ ਰਿਹਾ ਹਾਂਜੀ ਹਾਂ ਕੀ ਗੱਲ ਬਾਤ ਕੀ ਇਹਨਾਂ ਨਾਲ ਗੱਲ ਬਾਤ ਇਹਨੂੰ ਪਤਾ ਹੀ ਸਾਰਾ ਅੱਛਾ ਹੂੰ ਉਹ ਕਹਿੰਦੀ ਮੇਰਾ ਇਹਦਾ ਵਿਆਹ ਹੋਇਆ ਹੈ ਹਾਂ ਹੋਇਆ ਪਤਾ ਹੈ ਨਹੀਂ ਹੋਇਆ ਵਿਆਹ ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇੰਨਾ ਮੈਂ ਦੂਸਰੀ ਕੋਈ ਗੱਲ ਨਹੀਂ ਕਰਨੀ ਨਹੀਂ ਹੋਇਆ ਵਿਆਹ ਨਹੀਂ ਹੋਇਆ ਆਪਣਾ ਜਿਹੜੀ ਗੱਲ ਹੋਈ ਉੱਥੇ ਕੀ ਕੱਲ ਭੱਜ ਜਾਏ ਤੂੰ ਕੌਣ ਭੱਜ ਜਾਇਆ ਆਪ ਉਹ ਕਿੰਨਾ ਕੁਛ ਮੈਨੂੰ ਬੋਲ ਕੇ ਗਿਆ ਜਿਹੜੇ ਦੇ ਨਾਮ ਆਏ ਸੀਗੇ ਮੈਂ ਆਪਣੀ ਬੇਇੱਜ਼ਤੀ ਕਰਵਾਉਣ ਲਈ ਗਈ ਸੀ ਆਪਣਾ ਵਿਆਹ ਹੋਇਆ ਕਿ ਨਹੀਂ ਹੋਇਆ ਬਸ ਇਹ ਦੂਜੀ ਕੋਈ ਗੱਲ ਨਹੀਂ ਕੋਣ ਮੇਰਾ ਜਲੂਸ ਕੱਢਣ ਆਈ ਇਥੇ ਜਲੂਸ ਮੇਰਾ ਨਹੀਂ ਕੱਢਿਆ ਮੇਰਾ ਨਹੀਂ ਕੱਢਿਆ ਜਲੂਸ ਸਰ ਸਾਰੇ ਉਹਨਾਂ ਕੋ ਕਬੂਦ ਵਹਾਇਆ ਗਿਆ ਸਾਰੇ ਵਿਆਹ ਦਾ ਨੰਬਰ ਸਾਰੇ ਸਬੂਤ ਵਹਾਇਆ ਗਿਆ ਉਹਨਾਂ ਕੋਈ ਗੱਲ ਨਹੀਂ ਵਿਆਹ ਹੋਇਆ ਮੇਰਾ ਜੇ ਨਹੀਂ ਹੋਇਆ ਕਹਿ ਤਾਂ ਨਹੀਂ ਹੋਇਆ ਸਾਰੇ ਪ੍ਰੂਫ ਤੁਹਾਨੂੰ ਵਿਖਾਈ ਮੇਰਾ ਵਿਆਹ ਪਹਿਲੀ ਜਨਾਨੀ ਨੂੰ ਬਿਨਾਂ ਤਲਾਕ ਦਿੱਤੇ ਮੇਰਾ ਵਿਆਹ ਕਰਾਇਆ ਸੱਚੇ ਨੇ ਤੇ ਆ ਕੇ ਬੋਲਣ ਬੋਲਦੇ ਕਿਉਂ ਨਹੀਂ ਉਹ ਕਹਿੰਦੇ ਮੇਰਾ ਕੋਈ ਲੈਣਾ ਦੇਣਾ ਨਹੀਂ ਕਿਉਂ ਨਹੀਂ ਲੈਣਾ ਦੇਣਾ ਸਾਹਮਣੇ ਆ ਹੁਣ ਦਿਖਾਵਾਂ ਦੁਬਾਰਾ ਤੋਂ ਫੋਟੋਸ ਖੋਲੋ ਜੇ ਉਹ ਕਹਿਦਣ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਮੌਨੇ ਚੱਲ ਜਾਨੀ ਮੇਰੀ ਸਾਰੀਆਂ ਦਰਖਾਸਤਾਂ ਬੰਦ ਰੂਹ ਦੇ ਨ ਮੇਰਾ ਇਹ ਨਾਲ ਕੋਈ ਲੈਣਾ ਦੇਣਾ ਨਹੀਂ ਮੇਰੇ ਕੋਲ ਮੇਰਾ ਨੰਦਕਾਜੂ ਕਰਾਈ ਨਹੀਂ ਫੋਟੋਸ ਪਈਆਂ ਜੇ ਸੱਚੇ ਆ ਤਾਂ ਦੇਣ ਬਿਆਣਾ ਕੇ ਅੰਦਰ ਕੋ ਗਏ ਨੇ ਆ ਕੇ ਦੱਸਣ ਵਿਆਹ ਹੋਇਆ ਕਿ ਨਹੀਂ ਹੋਇਆ